ਦੋਸਤੋ, ਤੁਹਾਡਾ ਖੂਨ ਗਾੜਾ ਹੋਇਆ ਪਿਆ ਜਾਂ ਕੈਸਟਰੋਲ ਦੀ ਸਮੱਸਿਆ, ਸ਼ੂਗਰ ਤੋਂ ਆਈ ਕਮਜ਼ੋਰੀ ਹੈ, ਤੁਹਾਨੂੰ ਸਾਹ ਦੀ, ਦਮੇ ਦੀ ਪ੍ਰੋਬਲਮ ਹੈ, ਚਲਦੇ ਚਲਦੇ ਸਾਹ ਚੜ ਜਾਂਦਾ, ਸਾਹ ਫੁੱਲ ਜਾਂਦਾ, ਛਾਤੀ 'ਚ ਹਲਕਾ ਜਿਹਾ ਦਰਦ ਰਹਿੰਦਾ ਜਾਂ ਕਬਜ਼, ਗੈਸ ਦੀ ਵੀ ਪ੍ਰੋਬਲਮ ਹੈ, ਜਾਂ ਤੁਸੀਂ ਸਾਹ ਦੀ ਬਿਮਾਰੀ ਦੇ ਕਰਕੇ ਪੰਪ ਲੈਂਦੇ ਹੋ, ਆਕਸੀਜਨ ਤੁਹਾਡੀ ਘਟ ਜਾਂਦੀ ਹੈ। ਦੋਸਤੋ, ਤੁਸੀਂ ਕਰਨਾ ਕਿ ਆਹ ਪਿੱਪਲ ਦੇ ਕੋਮਲ ਪੱਤੇ ਜਿਹੜੇ ਲੈਣੇ ਆ, ਸਵੇਰੇ ਤੁਸੀਂ ਤਿੰਨ ਜਾਂ ਦੋ ਕੋਮਲ ਪੱਤੇ ਚਬਾ ਕੇ ਖਾ ਲੈਣੇ ਆ, ਉੱਪਰ ਦੀ ਤੁਸੀਂ ਪਾਣੀ ਪੀ ਲਓ। ਇਹ ਤੁਸੀਂ ਰੋਜ਼ ਕਰਨਾ, ਲਗਾਤਾਰ ਕਰੋ। ਜਿਹੜੀਆਂ ਤੁਹਾਨੂੰ ਮੈਂ ਬਿਮਾਰੀਆਂ ਦੱਸੀਆਂ ਨੇ, ਇਹਨਾਂ ਦਾ ਖਾਤਮਾ ਹੋ ਜਾਊਗਾ। ਬਾਕੀ ਜੇ ਤੁਸੀਂ ਇਹ ਨੁਸਖੇ ਨਹੀਂ ਕਰ ਸਕਦੇ ਤਾਂ ਤੁਸੀਂ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੈ, ਤੁਸੀਂ ਘਰ ਬੈਠੇ ਸਾਤੋਂ ਆਯੁਰਵੈਦਿਕ ਦਵਾਈ ਮੰਗਵਾ ਸਕਦੇ ਹੋ। ਸਾਡੀ ਦਵਾਈ ਦੇ ਜਿਹੜੇ result ਨੇ ਬਹੁਤ ਵਧੀਆ ਨੇ, ਦੇਸਾਂ ਵਿਦੇਸਾਂ ਦੇ ਵਿੱਚ ਵੀ, ਉਰੇ ਵੀ, ਸਾਰੇ ਕਿਤੇ ਪਾਰਸਲ ਤੁਸੀਂ ਮੰਗਵਾ ਸਕਦੇ ਹੋ, ਕੋਈ ਮਰਜ਼ੀ ਤੁਹਾਨੂੰ ਸਮੱਸਿਆ ਹੈਗੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਬਹੁਤ ਸਾਰੇ ਲੋਕਾਂ ਦਾ ਭਲਾ ਹੋ। ਜਿਨ੍ਹਾਂ ਨੇ ਹਜੇ ਤੱਕ ਸਾਡੇ ਪੇਜ ਨੂੰ ਲਾਈਕ ਫੋਲੋ ਨਹੀਂ ਕੀਤਾ, ਉਹ ਬੇਨਤੀ ਹੈ ਜਰੂਰ ਕਰੋ। Thank you.